ਜੇਲ੍ਹ ਕੋਲੋਂ ਲੰਘਣ ਵੇਲੇ ਮੈਂ ਸੋਚਦਾ ਹੁੰਦਾ ਕਿ ਧਰਤੀ ਦਾ ਇਹ ਕਿਹਾ ਅਭਾਗਾ ਟੁਕੜਾ, ਜਿੱਥੇ ਇੱਕੋ ਸਮੇਂ ਸੂਰਮੇ ਅਤੇ ਅਣਖੀ, ਚੋਰ ਉਚੱਕੇ ਅਤੇ ਸਾਧ ਵਿਚਾਰੇ ਇੱਕੋ ਵਲਗਣ 'ਚ ਕੈਦ ਰਹਿੰਦੇ ਹਨ। ਜੇ ਮੋਟਾ ਜਿਹਾ ਹਿਸਾਬ ਲਾਈਏ ਤਾਂ ਇੱਥੇ ਚੌਥਾ ਹਿੱਸਾ ਉਹ ਲੋਕ ਕੈਦ ਕੱਟ ਕੇ ਜਾਂਦੇ ਹਨ ਜਿਨ੍ਹਾਂ ਨੇ ਨਾ ਤਾਂ ਜੁਰਮ ਕੀਤਾ ਹੁੰਦਾ ਅਤੇ ਨਾ ਉਹਨਾਂ ਦਾ ਜੁਰਮ ਨਾਲ ਕੋਈ ਵਾਸਤਾ ਹੁੰਦਾ। ਉਹਨਾਂ ਦਾ ਕਸੂਰ ਇਹ ਹੁੰਦਾ ਕਿ ਉਹ ਚੜ੍ਹਾਵਾ ਨਹੀਂ ਚੜ੍ਹਾ ਸਕਦੇ, ਉਹ ਚੜ੍ਹਾਵਾ ਨਹੀਂ ਚੜ੍ਹਾ ਸਕਦੇ ਹੁੰਦੇ ਜਾਂ ਫਿਰ ਕਿਸੇ ਲੀਡਰ ਦੀ ਕੁਧਿੱਤ ਦਾ ਸ਼ਿਕਾਰ ਹੋ ਜਾਂਦੇ ਹਨ ਅਤੇ ਵਿਚਾਰੇ ਕਈ ਕਈ ਸਾਲ ਮਹੀਨੇ ਕੈਦ ਕੱਟ ਕੇ ਘਰ ਚਲੇ ਜਾਂਦੇ ਹਨ। ਪਰ ਉਹਨਾਂ ਵਿਚਾਰਿਆਂ ਦੀ ਲੀਹੋਂ ਲੱਥੀ ਜ਼ਿੰਦਗੀ ਦੀ ਗੱਡੀ ਮੁੜ ਕੇ ਸਾਰੀ ਉਮਰ ਲੀਹ 'ਤੇ ਨਹੀਂ ਚੜ੍ਹਦੀ। ਤੁਸੀਂ ਬਦਲਦੇ ਸਮਿਆਂ ਦੇ ਰੰਗ ਵੇਖੋ ਕਿ ਕਿਸੇ ਸਮੇਂ ਸੂਰਮੇ ਅਤੇ ਅਣਖੀ ਲੋਕਾਂ ਨੂੰ ਇਸ ਜੇਲ੍ਹ 'ਚ ਡੱਕ ਕੇ ਰੱਖਿਆ ਜਾਂਦਾ ਸੀ, ਪਰ ਹੁਣ ਹਾਲਾਤ ਹੋਰ ਹਨ। ਅੱਜ ਕੱਲ੍ਹ ਜੇਲ੍ਹਾਂ ਵਿੱਚ ਚਿੱਟੇ ਵਾਲੇ, ਜੇਬ ਕਤਰੇ ਜਾਂ ਫਿਰ ਬਲਾਤਕਾਰੀ ਲੋਕਾਂ ਨੂੰ ਤਾੜ ਕੇ ਰੱਖਿਆ ਜਾਂਦਾ ਹੈ। ਇਹ ਇਮਾਰਤ ਜ਼ਿਲ੍ਹਾ ਫਰੀਦਕੋਟ ਦੀ ਪੁਰਾਣੀ ਜੇਲ੍ਹ ਦੀ ਇਮਾਰਤ ਹੈ। ਇਹ ਇਮਾਰਤ ਸੈਂਕੜੇ ਸੂਰਮਿਆਂ ਅਤੇ ਅਣਖੀ ਮਰਦਾਂ ਦੀਆਂ ਯਾਦਾਂ ਆਪਣੇ ਸੀਨੇ 'ਚ ਸਾਂਭੀ ਬੈਠੀ ਹੈ।